ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ। ਫਰੈਂਡਸ, ਜਿਵੇਂ ਕਿ ਤੁਹਾਨੂੰ ਪਤਾ ਅੱਜ ਹੈਗਾ ਮੀਤ ਦਾ ਬਰਥਡੇ ਤੇ ਆਪਾਂ ਹੋ ਗਏ ਆ ਰੈਡੀ, ਕਿਉਂਕਿ ਆਪਾਂ ਚੱਲੇ ਆ ਬਾਹਰ ਸੈਲੀਬ੍ਰੇਟ ਕਰਨ ਤੇ ਆਪਾਂ ਗੱਡੀ ਕਰ ਲਈ ਸੀ ਜਿਹੜੀ ਡੈਕੋਰੇਸ਼ਨ, ਤੇ ਬਾਕੀ ਆਪਾਂ ਤੁਹਾਨੂੰ ਦਿਖਾਉਣੇ ਆ। ਵੇਟ। ਹਾਂਜੀ ਫਰੈਂਡਸ, ਤੁਸੀਂ ਮੀਤ ਤੇ ਖਾਵਿਸ਼ ਦੀ ਲੁੱਕ ਦੇਖ ਸਕਦੇ ਹੋ, ਪੂਰੇ ਘੈਂਟ ਲੱਗ ਰਹੇ ਆ। ਦੇਖੋ ਦੇਖੋ ਟੌਰਾਂ, ਦੇਖੋ ਟੌਰਾਂ, ਓ ਹੋ ਹੋ। ਫਾਈਨਲੀ ਫਰੈਂਡਸ, ਅਸੀਂ ਗੱਡੀ 'ਚ ਬੈਠ ਗਏ ਸੀ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਫਾਈਨਲ ਲੋਕੇਸ਼ਨ ਤੇ। ਹਾਂਜੀ ਫਰੈਂਡਸ, ਆਪਾਂ ਲੋਕੇਸ਼ਨ ਤੇ ਪਹੁੰਚ ਗਏ ਸੀ ਤੇ ਆਪਾਂ ਗੱਡੀ ਖੋਲ੍ਹੀ ਸੀਗੀ ਡਿੱਗੀ, ਤੇ ਉਹਦੇ ਵਿੱਚ ਡੈਕੋਰੇਸ਼ਨ ਜਿਹੜੀ ਆ ਥੋੜ੍ਹੀ ਜਿਹੀ ਖਰਾਬ ਹੋ ਗਈ ਸੀ। ਸੋ ਉਹਨੂੰ ਮੀਤ ਨੂੰ ਮੈਂ ਕਿਹਾ ਵੀ ਇਹਨੂੰ ਸੈੱਟ ਕਰ ਲਓ, ਕਿਉਂਕਿ ਅਸੀਂ ਵੀਡੀਓ ਬਣਾਉਣੀ ਸੀਗੀ, ਤੁਹਾਨੂੰ ਵੀ ਦਿਖਾਉਣਾ ਸੀ ਹੈ ਨਾ ਵੀ ਆਪਾਂ ਡੈਕੋਰੇਸ਼ਨ ਕਿੱਦਾਂ ਦੀ ਕਰੀ ਆ। ਸੋ ਸਾਰਿਆਂ ਨੇ ਦੇਖੋ ਡੈਕੋਰੇਸ਼ਨ ਤੇ ਦੱਸਿਓ ਵੀ ਕਿਵੇਂ ਦੀ ਲੱਗੀ ਆ। ਮੀਤ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ ਆ। ਤੇ ਬਾਕੀ ਆਪਾਂ ਕਰਦੇ ਆਂਗੇ ਸੈਲੀਬ੍ਰੇਟ। ਸੋ ਮੀਤ ਇੱਥੇ ਬੋਲ ਰਿਹਾ ਕਿ ਬਹੁਤ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ। ਫਾਈਨਲੀ ਫਰੈਂਡਸ, ਤੇ ਅਸੀਂ ਕੱਢਿਆ ਵਾ ਕੇਕ, ਤੇ ਕੇਕ ਥੋੜ੍ਹਾ ਜਿਹਾ ਸਾਈਡਾਂ ਤੋਂ ਖਰਾਬ ਹੋ ਚੁੱਕਿਆ ਸੀਗਾ। ਤੁਸੀਂ ਕੇਕ ਦੇਖ ਸਕਦੇ ਹੋ, ਕੇਕ ਦੇ ਉੱਪਰ ਲਿਖਿਆ ਹੋਇਆ ਵਾ ਮੀਤ। ਸੋ ਤੁਸੀਂ ਦੱਸਿਓ ਕੇਕ ਕਿੱਦਾਂ ਦਾ ਲੱਗਿਆ ਹੈ ਨਾ, ਤੇ ਕਿਉਂਕਿ ਪਸੰਦ ਮੇਰੀ ਆ, ਮੈਂ ਲਿਆਂਦਾ ਸੀ, ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਦੇਖੋ ਕੇਕ ਕਿੱਦਾਂ ਲੱਗਿਆ ਵਾ। ਤੇ ਥੋੜ੍ਹਾ ਜਿਹਾ ਕੇਕ ਸਾਈਡਾਂ ਤੋਂ ਖਰਾਬ ਹੋ ਗਿਆ ਸੀਗਾ ਇੱਥੇ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੇਕ ਕਿਵੇਂ ਦਾ ਲੱਗਿਆ ਵਾ, ਤੇ ਬਾਕੀ ਸਾਡੀ ਜਿਹੜੀ ਡੈਕੋਰੇਸ਼ਨ ਉਹ ਕਿਵੇਂ ਲੱਗੀ। ਫਰੈਂਡਸ, ਬਹੁਤ ਜ਼ਿਆਦਾ ਹਵਾ ਚੱਲ ਰਹੀ ਸੀ ਤੇਜ਼, ਸੋ ਬਾਰ-ਬਾਰ ਡੈਕੋਰੇਸ਼ਨ ਜਿਹੜੀ ਆ ਉਹ ਖਰਾਬ ਹੋ ਰਹੀ ਸੀਗੀ ਤੇ ਬਾਰ-ਬਾਰ ਕੇਕ ਦੇ ਵਿੱਚ ਜਿਹੜੇ ਆ ਉਹ ਲੱਗ ਰਹੀ ਸੀਗੀ ਜੀ। ਆਪਣੀ ਦੇਖੋ ਫਾਈਨਲ ਲੁੱਕ। ਸੋ ਹਾਂਜੀ, ਦੇਖੋ ਇੱਥੇ ਆਪਾਂ ਕੇਕ ਜਿਹੜਾ ਹੈ ਕੱਟ ਲਿਆ ਸੀਗਾ ਤੇ ਸਪਰੇ ਸਾਨੂੰ ਤਾਂ ਐਵੇਂ ਸੀ ਕਿ ਵਾਈਟ ਨਿਕਲੂਗੀ, ਬਟ ਉਹ ਗ੍ਰੀਨ ਨਿਕਲੀ ਆ ਸਪਰੇ ਜਿਹੜੀ ਆ, ਤੁਸੀਂ ਦੇਖੋ। ਹਾਂਜੀ ਫਰੈਂਡਸ, ਤੇ ਕੇਕ ਆਪਾਂ ਜਿਹੜਾ ਉਹ ਕੱਟ ਲਿਆ ਸੀਗਾ ਤੇ ਮੀਤ ਮੈਨੂੰ ਬਾਰ-ਬਾਰ ਕਹਿ ਰਿਹਾ ਸੀ ਸਪਰੇਅ ਨਾ ਮਾਰ, ਤੇ ਬਟ ਮੈਂ ਉਹਦੇ ਉੱਪਰ ਸਪਰੇਅ ਬਾਰ-ਬਾਰ ਮਾਰ ਰਹੀ ਸੀ ਤੇ ਉਹਨੂੰ।